ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਹੀ ਆ ਨਾ ਬਈ ਪੰਜਾਬ ਯੂਨੀਵਰਸਿਟੀ ਦਾ ਬਹੁਤ ਰੌਲਾ ਪੈ ਰਿਹਾ ਨਾ ਵੀ ਉਹਦਾ ਕੇਂਦਰੀਕਰਨ ਕੀਤਾ ਹੈਗਾ। ਇਸ ਦਾ ਬਈ ਇੱਕ ਕਾਰਨ ਆਗਾ, ਜਿਹੜੇ ਪੀਯੂ ਦੇ ਵਿੱਚ ਸੈਨੇਟ ਸੀਗੀ ਉਹਨੂੰ ਭੰਗ ਕਰ ਦਿੱਤਾ ਗਿਆ। ਸੈਨੇਟ ਕੀ ਸੀਗੀ? 90 ਮੈਂਬਰੀ ਕਮੇਟੀ ਸੀਗੀ ਵੀ ਜਿਹਦੀ ਚੋਣਾਂ ਕਰਵਾਈਆਂ ਜਾਂਦੀਆਂ ਸੀ, ਉੱਥੋਂ ਦੇ ਸਟੂਡੈਂਟ ਤੇ ਉੱਥੋਂ ਦੇ ਟੀਚਰ ਹੀ ਉਸ ਦੀਆਂ ਚੋਣਾਂ ਵਿੱਚ ਹਿੱਸਾ ਲੈਂਦੇ ਸੀ ਤੇ ਉੱਥੋਂ ਦੇ ਸਟੂਡੈਂਟ ਹੀ ਚੁਣਦੇ ਸੀ ਵੋਟਾਂ ਪਾ ਕੇ। ਤੇ ਹੁਣ ਤਾਂ ਉਹਦੀ ਵੀ ਨਹੀਂ ਇਲੈਕਸ਼ਨ ਗਵਰਨਮੈਂਟ ਨੇ ਪੰਜਾਬ ਨੇ ਕਰਵਾਈ ਹੈਗੀ, ਬਹੁਤ ਸਾਲ ਹੋ ਗਏ, ਗੌਰ ਵੀ ਕਿਸੇ ਨੇ ਕੀਤੀ ਨਹੀਂ ਹੈਗੀ। ਤੇ ਹੁਣ ਸਰਕਾਰ ਨੇ ਭੰਗ ਕਰਕੇ ਬਈ 31 ਮੈਂਬਰੀ ਕਮੇਟੀ ਬਣਾਤੀ, ਜਿਹੜੀਆਂ 31 ਮੈਂਬਰ ਉਹ ਸੈਂਟਰ ਸਰਕਾਰ ਹੀ ਚੁਣੀ ਜਾਊ। ਵੀ ਪੂਰਨ ਤੌਰ ਤੇ ਸਰਕਾਰ ਨੇ ਭੰਗ ਕਰਕੇ ਵੀ ਆਪਦੇ ਅੰਡਰ ਵਿੱਚ ਲੈਣ ਦੀ ਪੂਰੀ ਤਿਆਰੀ ਕਰ ਲਈ ਹੈ ਪੰਜਾਬ ਯੂਨੀਵਰਸਿਟੀ ਨੂੰ। ਇਹੀ ਸੀਗੀ ਵੀਰੇ। ਹੁਣ ਜਿਹੜੀ ਯੂਨੀਵਰਸਿਟੀ ਸੀਗੀ ਉਹ ਸੈਂਟਰ ਸਰਕਾਰ ਦੇ ਫੰਡਾਂ ਉੱਤੇ ਚੱਲਦੀ ਸੀਗੀ, ਮੈਨੂੰ ਫੰਡ ਦਿੱਤੇ ਜਾਂਦੇ ਸੀ, ਬਟ ਹੁਣ ਉਹ ਫੰਡ ਬੰਦ ਕਰਕੇ ਲੋਨ ਦਿੱਤਾ ਜਾਊਗਾ, ਵੀ ਇੱਕ ਤਰ੍ਹਾਂ ਦਾ ਲੋਨ ਦਿੱਤਾ ਜਾਊਗਾ, ਵੀ ਜਦੋਂ ਲੋਨ ਨੂੰ ਪੂਰਾ ਕਰਨ ਵਾਸਤੇ ਸਟੂਡੈਂਟਾਂ ਦੀ ਫੀਸਾਂ ਵਧਾ ਦਿੱਤੀਆਂ ਜਾਂਦੀਆਂ ਸੀ। ਜਦੋਂ ਫੰਡ ਦਿੱਤੇ ਜਾਂਦੇ ਸੀਗੇ, ਸਟੂਡੈਂਟ ਬਈ 2000 2500 ਦੇ ਵਿੱਚ ਐਮਏ ਬੀਐਡ ਕਰ ਜਾਂਦਾ ਸੀ, ਕੋਈ ਵੀ ਆਮ ਘਰ ਦਾ ਸਟੂਡੈਂਟ ਉੱਥੇ ਪੜ੍ਹ ਸਕਦਾ ਸੀ। ਬਟ ਜਦੋਂ ਬਈ ਇਹ ਲੋਨ ਸਰਕਾਰ ਦਊਗੀ ਸੈਂਟਰ ਗਵਰਨਮੈਂਟ, ਉਦੋਂ ਬਈ ਯੂਨੀਵਰਸਿਟੀ ਉੱਤੇ ਵੀ ਕਰਜ਼ਾ ਚੜੂਗਾ, ਉਹਦੇ ਨਾਲ ਨਾ ਫੀਸਾਂ ਵਧਾ ਦਿੱਤੀਆਂ ਜਾਣਗੀਆਂ, ਆਮ ਬੰਦਾ ਨਹੀਂ ਕਰ ਸਕੂਗਾ ਬਈ, ਪੜ੍ਹਾਈ ਬਹੁਤ ਮਹਿੰਗੀ ਹੋ ਜੂ, ਐਕਸਪੈਂਸਿਵ ਹੋ ਜੂ ਉੱਥੇ ਆਮ ਬੰਦੇ ਵਾਸਤੇ ਅਫੋਰਡ ਕਰਨੀ। ਇਸ ਕਰਕੇ ਬਈ ਬਹੁਤ ਰੌਲਾ ਪੈ ਰਿਹਾ ਇਸ ਚੀਜ਼ ਦਾ। ਧੰਨਵਾਦ।